ਓਕੇ ਗਾਇਸ, ਜਿਵੇਂ ਕਿ ਤੁਹਾਨੂੰ ਥੰਬਨੇਲ ਤੋਂ ਪਤਾ ਚੱਲ ਹੀ ਗਿਆ ਹੋਵੇਗਾ ਕਿ ਆਪਾਂ ਇਸ ਵੀਡੀਓ ਵਿੱਚ ਸਟੋਰੀ ਪੜ੍ਹਨ ਜਾ ਰਹੇ ਹਾਂ ਨਲ ਅਤੇ ਦਮਿਅੰਤੀ ਦੀ। ਤੁਸੀਂ ਕਈ ਵਾਰ ਆਪਣੇ ਸਮਾਜ ਵਿੱਚ, ਆਸ-ਪਾਸ ਜਾਂ ਪਰਿਵਾਰ ਵਿੱਚ ਹੀ ਵੇਖਿਆ ਹੋਏਗਾ ਕਿ ਇੱਕ ਹੱਸਦਾ ਵਸਦਾ ਪਰਿਵਾਰ ਇੱਕਦਮ ਦੁੱਖਾਂ ਦਾ ਪਹਾੜ ਉਹਨਾਂ 'ਤੇ ਟੁੱਟ ਜਾਂਦਾ ਹੈ ਤੇ ਲੋਕੀ ਅਕਸਰ ਕਹਿ ਦਿੰਦੇ ਆ, ਉਹਨਾਂ ਦੀ ਖੁਸ਼ੀਆਂ ਨੂੰ ਨਜ਼ਰ ਲੱਗ ਗਈ ਆ। ਨਲ ਅਤੇ ਦਮਿਅੰਤੀ ਜਿਹੜਾ ਜੋੜਾ ਸੀ, ਠੀਕ ਹੈ, ਉਹਨਾਂ ਦੇ ਨਾਲ ਵੀ ਜ਼ਿੰਦਗੀ 'ਚ ਕੁਛ ਇਸੇ ਤਰ੍ਹਾਂ ਹੀ ਹੁੰਦਾ ਹੈ। ਤੇ ਕੀ ਇਹਦੀ ਸਟੋਰੀ ਆ, ਕਿਵੇਂ ਉਹ ਮੁਸ਼ਕਲਾਂ ਨੂੰ ਪਾਰ ਕਰਦੇ ਆ, ਪਾਰ ਕਰਕੇ, ਸੈਕਰੀਫਾਈ ਕਰਕੇ ਫਿਰ ਇੱਕ ਦੂਸਰੇ ਨੂੰ ਕਿਵੇਂ ਪਾਉਂਦੇ ਨੇ, ਉਹ ਆਪਾਂ ਇਸ ਸਟੋਰੀ 'ਚ ਪੜ੍ਹਾਂਗੇ। ਤੇ ਇਸ ਸਟੋਰੀ ਨੂੰ ਸਮਝਣ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜਿਹੜੇ ਆ ਮੇਨ ਕਰੈਕਟਰ ਆ ਰਹੇ ਆ, ਉਹਨਾਂ ਬਾਰੇ ਸਮਝਾਂਗੇ ਕਿ ਨਲ ਤੇ ਦਮਿਅੰਤੀ ਐਕਚੁਅਲੀ ਕੌਣ ਸੀ। ਨਲ ਜੋ ਸੀ, ਨਿਸ਼ਦ ਦੇਸ਼ ਦੇ ਵੀਰਸੈਨ ਦਾ ਬੇਟਾ ਸੀ, ਠੀਕ ਹੈ, ਜੋ ਕਿ ਉਸ ਟਾਈਮ ਬਹੁਤ ਹੀ ਤੇਜਸਵੀ, ਗੁਣਵਾਨ, ਸੁੰਦਰ, ਬਲਵਾਨ ਸੀ ਤੇ ਉਹਦੀ ਸਾਰੇ ਪਾਸੇ ਆਸੇ-ਪਾਸੇ ਚਰਚਾ ਸੀ ਕਿ ਇੰਨਾ ਉਹ ਯੂਨੀਕ ਪਰਸਨੈਲਿਟੀ ਦਾ ਲੜਕਾ ਸੀ। ਦੂਜੇ ਪਾਸੇ ਜਿਹੜਾ ਵਿਦਰਭ ਦੇਸ਼ ਸੀ, ਉਹਦਾ ਰਾਜਾ ਹੈਗਾ ਸੀ ਭੀਮ, ਉਹਦੀ ਬੇਟੀ ਦਾ ਨਾਂ ਹੈਗਾ ਸੀ ਦਮਿਅੰਤੀ। ਉਹ ਵੀ ਇਸੇ ਤਰ੍ਹਾਂ ਹੀ ਬੜੀ ਰੂਪਮਤੀ, ਬੁੱਧੀਮਾਨ, ਯੂਨੀਕ ਗੁਣਾਂ ਦੀ ਸੀ। ਇਹ ਆਪਣੇ ਦੋਨੋਂ ਜਿਹੜੇ ਹੈਗੇ, ਇਹ ਦੋਨੋਂ ਜਣੇ ਹੀ ਗੁਣਾਂ ਦੇ ਕਾਰਨ ਕਰਕੇ ਬੜੇ ਫੇਮਸ ਸੀ, ਠੀਕ ਹੈ। ਤੇ ਬੇਸ਼ੱਕ ਉਹਨਾਂ ਦਾ ਯੂਨੀਕ ਗੁਣਾਂ ਦੇ ਕਾਰਨ ਕਰਕੇ ਉਹ ਇੱਕ ਦੂਜੇ ਨੂੰ ਲਾਈਕ ਵੀ ਕਰਨ ਲੱਗ ਪੈਂਦੇ, ਆਪਣੇ ਮਨ ਵਿੱਚ ਹੀ ਐਜ਼ ਅ ਪਤੀ ਪਤਨੀ ਦੇ ਰੂਪ ਵਿੱਚ ਧਾਰਨ ਕਰ ਲੈਂਦੇ ਆ ਸਵੰਬਰ ਦੇ ਵਿੱਚ ਹੀ। ਬੇਸ਼ੱਕ ਉਹਨਾਂ ਨੂੰ ਪ੍ਰੋਬਲਮਸ ਹੁੰਦੀਆਂ, ਬਟ ਫਿਰ ਉਹ ਇੱਕ ਦੂਜੇ ਦੇ ਪਤੀ ਪਤਨੀ ਦੇ ਰੂਪ ਵਿੱਚ ਆ ਜਾਂਦੇ ਨੇ ਤੇ ਲੱਗਦਾ ਕਿ ਜਿਵੇਂ ਰੱਬ ਨੇ ਹੀ ਦੋਵਾਂ ਦੀ ਜੋੜੀ ਬਣਾਈ ਆ। ਬਟ ਫਿਰ ਵੀ ਜਿਵੇਂ ਕਹਿੰਦੇ ਨੇ, ਕਿਸੇ ਨੂੰ, ਉਹਨਾਂ ਦੀ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਗਈ, ਐਦਾਂ ਉਹਨਾਂ ਨਾਲ ਬਾਅਦ ਵਿੱਚ ਲਾਈਫ 'ਚ ਬਹੁਤ ਜ਼ਿਆਦਾ ਪ੍ਰੋਬਲਮਸ ਕ੍ਰੀਏਟ ਹੁੰਦੀ ਆ ਕਿ ਕੁਦਰਤ ਵੀ ਉਹਨਾਂ ਦੀ ਖੁਸ਼ੀਆਂ ਨੂੰ ਸਹਾਰ ਨਹੀਂ ਸਕੀ ਤੇ ਉਹਨਾਂ ਨੂੰ ਪ੍ਰੋਬਲਮ ਵਿੱਚ ਫਸਾ ਦਿੱਤਾ। ਤੇ ਕਿੱਦਾਂ ਉਹ ਆਪਣੇ ਸਿਦਕ ਦੇ ਨਾਲ ਦੋਵੇਂ ਜਾਣੇ ਉਹਨਾਂ ਪ੍ਰੋਬਲਮ ਨੂੰ ਫੇਸ ਕੀਤਾ ਤੇ ਲਾਈਫ 'ਚ ਦੁਬਾਰਾ ਇੱਕ ਦੂਜੇ ਨੂੰ ਮਿਲੇ, ਉਹ ਆਪਾਂ ਸਾਰੀ ਸਟੋਰੀ ਨੂੰ ਪੜ੍ਹਾਂਗੇ। ਸਟੋਰੀ ਬੜੀ ਇੰਟਰਸਟਿਡ ਹੈ ਤੇ ਇਸ ਨੂੰ ਵਿੱਚੋਂ ਪਲੀਜ਼ ਨਾ ਛੱਡ ਕੇ ਜਾਇਓ। ਤੁਸੀਂ ਅੱਗੋਂ ਵੀ ਕਿਸੇ ਨੂੰ ਸੁਣਾ ਸਕਦੇ ਹੋ, ਬੜੀ ਇਮੈਜੀਨੇਸ਼ਨ ਪਾਵਰ ਵਾਲੀ ਸਟੋਰੀ ਵੀ ਆ। ਕਹਿੰਦੇ ਨਿਸ਼ਦ ਦੇਸ਼ ਦੇ ਵੀਰਸੈਨ ਨਾਂ ਦੇ ਰਾਜੇ ਦਾ ਇੱਕ ਪੁੱਤਰ ਸੀ ਨਲ, ਉਹਦਾ ਨਾਮ ਸੀ ਨਲ। ਉਹ ਬੜਾ ਤੇਜਸਵੀ, ਗੁਣਵਾਨ, ਸੁੰਦਰ ਤੇ ਬਲਵਾਨ ਸੀ। ਘੋੜੇ ਦੌੜਾਉਣ ਵਿੱਚ ਉਸਦੀ ਖਾਸ ਮੁਹਾਰਤ ਸੀ। ਇਹ ਜਿਹੜਾ ਉਹਦਾ ਖਾਸ ਸਕਿੱਲ ਸੀ ਨਾ ਘੋੜੇ ਦੌੜਾਉਣ ਦਾ, ਇਹੋ ਚੀਜ਼ ਬਾਅਦ ਉਹਦਾ ਪਲੱਸ ਪੁਆਇੰਟ ਹੋ ਜਾਂਦਾ ਵਾ ਉਸਨੂੰ ਆਪਣੀ ਪਤਨੀ ਦੁਬਾਰਾ ਪਾਉਣ ਵਿੱਚ। ਇਸੇ ਤਰ੍ਹਾਂ ਹੀ ਵਿਦਰਭ ਨਾਂ ਦੇ ਦੇਸ਼ ਦੇ ਵਿੱਚ ਭੀਮ ਨਾਂ ਦੇ ਇੱਕ ਰਾਜਾ ਰਾਜ ਕਰਦਾ ਸੀ। ਉਸਦੀ ਇੱਕ ਪੁੱਤਰੀ ਸੀ ਜਿਸ ਦਾ ਨਾਮ ਸੀ ਦਮਿਅੰਤੀ। ਉਹ ਵੀ ਬੜੀ ਰੂਪਮਤੀ, ਬੁੱਧੀਮਾਨ ਤੇ ਕਈ ਗੁਣਾਂ ਦੀ ਮਾਲਕ ਸੀ।
ਨਲ ਅਤੇ ਦਮਿਅੰਤੀ ਆਪਣੇ ਗੁਣਾਂ ਕਾਰਨ ਲੋਕਾਂ ਵਿੱਚ ਜ਼ਿਆਦਾ ਹੀ ਇੱਕਦਮ ਫੇਮਸ ਹੋਣ ਲੱਗ ਪਏ। ਉਹਨਾਂ ਨੂੰ ਆਪਣੇ ਆਪ ਵੀ ਇੱਕ ਦੂਜੇ ਦੀ ਵਡਿਆਈ ਦਾ ਪਤਾ ਲੱਗ ਗਿਆ। ਜਿਵੇਂ ਲੜਕੀ ਨੂੰ ਪਤਾ ਲੱਗ ਗਿਆ ਕਿ ਫਲਾਣੇ ਦੇਸ਼ ਦਾ ਇੱਕ ਰਾਜੇ ਦਾ ਬੇਟਾ ਬੜਾ ਗੁਣੀ ਆ, ਤਾਂ ਉੱਧਰੋਂ ਨਲ ਨੂੰ ਪਤਾ ਲੱਗ ਗਿਆ ਕਿ ਇੱਕ ਵਿਦਰਭ ਦੇਸ਼ ਦੇ ਨਾਂ ਦੇ ਰਾਜੇ ਦੀ ਇੱਕ ਕੁੜੀ ਹੈ, ਠੀਕ ਆ, ਉਹ ਗੁਣਾਂ ਦੀ ਭਰਪੂਰ ਖਜ਼ਾਨਾ ਹੈ। ਇਸੇ ਕਰਕੇ ਦੋਨੋਂ ਇੱਕ ਦੂਜੇ ਨਾਲ ਅਟਰੈਕਟ ਹੋਣ ਲੱਗ ਪਏ, ਠੀਕ ਹੈ। ਬਿਨਾਂ ਮਿਲੇ ਹੀ, ਅਜੇ ਬਿਨਾਂ ਮਿਲੇ ਹੀ ਇੱਕ ਦੂਜੇ ਵੱਲ ਅਟਰੈਕਟ ਹੋਣ ਲੱਗ ਪਏ। ਕਹਿੰਦਾ ਇਸੇ ਤਰ੍ਹਾਂ ਹੀ ਬਿਨਾਂ ਇੱਕ ਦੂਜੇ ਨੂੰ ਮਿਲੇ ਹੀ ਹੌਲੀ ਹੌਲੀ ਉਹਨਾਂ ਦੂਜੇ ਨਾਲ ਲਗਾਅ ਮਹਿਸੂਸ ਕਰਨ ਲੱਗੇ। ਦਮਿਅੰਤੀ ਦੇ ਜਵਾਨ ਹੋਣ 'ਤੇ ਉਸਦੇ ਪਿਤਾ ਨੇ ਉਸ ਦਾ ਵਿਆਹ ਕਰਨ ਲਈ ਇੱਕ ਸਵੰਬਰ ਰਚਿਆ। ਤੁਹਾਨੂੰ ਪਤਾ ਪੁਰਾਣੇ ਸਮਿਆਂ ਵਿੱਚ ਕੀ ਹੁੰਦਾ ਸੀ ਕਿ ਜਦੋਂ ਰਾਜੇ ਨੇ ਆਪਣੀ ਬੇਟੀ ਦਾ ਵਿਆਹ ਕਰਨਾ ਹੁੰਦਾ ਸੀ ਤੇ ਢੰਡੋਰਾ ਪਿਟਵਾ ਦਿੰਦਾ ਸੀ ਕਿ ਜਿਹੜਾ ਵੀ ਰਾਜਕੁਮਾਰ ਵੀ ਇਸ ਪ੍ਰੀਖਿਆ ਨੂੰ ਸਫਲ ਕਰੇਗਾ, ਠੀਕ ਹੈ ਨਾ, ਤੇ ਮੇਰੀ ਬੇਟੀ ਜਿਹੜੀ ਹੈਗੀ ਆ ਉਸੇ ਨੂੰ ਹੀ ਐਜ਼ ਅ ਹਸਬੈਂਡ ਦੇ ਤੌਰ 'ਤੇ ਚੂਜ਼ ਕਰੇਗੀ। ਵੀ ਲੜਕੀ ਨੂੰ ਇੱਕ ਚੁਆਇਸ ਹੁੰਦੀ ਕਿ ਆਪਣੀ ਮਰਜ਼ੀ ਦਾ ਜਿਹੜਾ ਮਰਜ਼ੀ ਵਰ ਚੂਜ਼ ਕਰ ਸਕਦੀ ਹੈਗੀ ਆ। ਦਮਿਅੰਤੀ ਦੇ ਜਵਾਨ ਹੋਣ 'ਤੇ ਉਸਦੇ ਪਿਤਾ ਨੇ ਉਸਦੇ ਵਿਆਹ ਦਾ ਕਰਨ ਲਈ ਇੱਕ ਸਵੰਬਰ ਰਚਿਆ। ਦਮਿਅੰਤੀ ਨਾਲ ਵਿਆਹ ਕਰਨ ਦੀ ਇੱਛਾ ਲੈ ਕੇ ਦੂਰ ਦੁਰਾਡੇ ਦੇ ਰਾਜੇ ਅਤੇ ਰਾਜਕੁਮਾਰ ਪਹੁੰਚੇ। ਹੋਰ ਤਾਂ ਹੋਰ ਕਹਿੰਦੇ ਦੇਵਤੇ ਵੀ ਰਾਜਿਆਂ ਦਾ ਰੂਪ ਧਾਰਨ ਕਰਕੇ ਸਵੰਬਰ ਵਿੱਚ ਪਹੁੰਚ ਗਏ। ਦਮਿਅੰਤੀ ਪਹਿਲਾਂ ਹੀ ਮਨੋ ਮਨੀ ਆਪਣੇ ਜਿਹੜਾ ਹੈਗਾ ਨਲ ਨੂੰ ਪਤੀ ਦੇ ਰੂਪ ਵਿੱਚ ਸਵੀਕਾਰ ਕਰ ਚੁੱਕੀ ਸੀ। ਹੈਰਾਨੀ ਇਹ ਹੋਈ ਕਿ ਜਦੋਂ ਸਵੰਬਰ ਸਮੇਂ ਰਾਜੇ ਨੂੰ ਪਛਾਣਨ ਦੀ ਕੋਸ਼ਿਸ਼ ਕੀਤੀ ਤਾਂ ਪਛਾਣ ਨਾ ਸਕੇ। ਕਈ ਰਾਜੇ ਨਲ ਉੱਥੇ ਬੈਠੇ ਦਿਖਾਈ ਦਿੱਤੇ। ਉਹਨੂੰ ਲੱਗਾ ਕਿ ਨਲ ਵਰਗੇ ਸਾਰੇ ਸਰੀਰਕ ਡੀਲ ਡੌਲ ਵਾਲੇ ਜਿਹੜੇ ਹੈਗੇ ਆ, ਉੱਚੇ ਕੱਦ ਕਾਠ ਵਾਲੇ, ਸਾਰੇ ਇੱਕੋ ਜਿਹੇ ਦਿਖਾਈ ਦੇ ਰਹੇ ਸੀ ਉਹਨੂੰ। ਕਈ ਦੇਵਤੇ ਨੇ ਰਾਜਾ ਦਾ ਨਲ ਦਾ ਰੂਪ ਧਾਰਨ ਕੀਤਾ ਹੋਇਆ ਸੀ। ਪਰ ਜਦੋਂ ਉਹਨੇ ਬੜੇ ਧਿਆਨ ਨਾਲ, ਕਿਉਂਕਿ ਬੜੀ ਗੁਣਵਾਨ ਸੀ, ਸੂਝਵਾਨ ਸੀ, ਯੂਨੀਕ ਗੁਣਾਂ ਦੀ ਮਾਲਕ ਸੀ, ਇਕਾਗਰ ਨਾਲ ਵੇਖਿਆ ਤਾਂ ਉਹਨੂੰ ਅਸਲੀ ਨਲ ਲੱਭਣ ਵਿੱਚ ਕੋਈ ਔਖ ਨਾ ਆਈ। ਕਿਵੇਂ? ਉਹਨੇ ਵੇਖਿਆ ਕਿ ਦੇਵਤਿਆਂ ਦੇ ਸਰੀਰ 'ਤੇ ਕੋਈ ਮੁੜਕਾ ਹੀ ਨਹੀਂ ਹੈਗਾ, ਠੀਕ ਆ, ਨਾ ਉਹਨਾਂ ਦੀਆਂ ਪਲਕਾਂ ਝਪਕਣ ਡੀਆਂ, ਨਾ ਉਹਨਾਂ ਦੇ ਪੈਰ ਧਰਤੀ ਨੂੰ ਲੱਗ ਰਹੇ ਆ, ਨਾ ਉਹਨਾਂ ਦਾ ਕੋਈ ਪਰਛਾਵਾਂ। ਇਸ ਕਰਕੇ ਉਹਨੇ ਪਹਿਚਾਣ ਲਿਆ ਕਿ ਅਸਲੀ ਨਲ ਕਿਹੜਾ ਹੈਗਾ। ਫਿਰ ਉਹਨੇ ਅਸਲੀ ਨਲ ਜਿਹੜਾ ਹੈਗਾ ਸੀ ਉਹਦੇ ਗਲ 'ਚ ਆਪਣੀ ਵਰਮਾਲਾ ਪਾ ਦਿੱਤੀ। ਸਾਰਿਆਂ ਨੇ ਉਸ ਦੀ ਚੋਣ 'ਤੇ ਖੁਸ਼ੀ ਪ੍ਰਗਟ ਕੀਤੀ ਤੇ ਦੇਵਤਿਆਂ ਨੇ ਉਸ ਨੂੰ ਅਸ਼ੀਰਵਾਦ ਦਿੱਤਾ। ਵਿਆਹ ਤੋਂ ਬਾਅਦ ਨਲ ਅਤੇ ਦਮਿਅੰਤੀ ਦੋਵੇਂ ਖੁਸ਼ੀ-ਖੁਸ਼ੀ ਰਹਿਣ ਲੱਗੇ। ਉਹਨਾਂ ਦੇ ਘਰ ਇੱਕ ਲੜਕੇ ਤੇ ਲੜਕੀ ਦਾ ਜਨਮ ਹੋਇਆ। ਪਰ ਕਲਯੁੱਗ, ਕਲਯੁੱਗ ਹੀ ਕਹਿੰਦੇ ਨਾ ਜਿਹਦੇ ਤੋਂ ਖੁਸ਼ੀ ਬਰਦਾਸ਼ਤ ਨਹੀਂ ਹੋਈ, ਉਹਨਾਂ ਤੋਂ ਉਹਨਾਂ ਦੀ ਖੁਸ਼ੀ ਨਹੀਂ ਬਰਦਾਸ਼ਤ ਹੋਈ ਵੀ ਦੇਖੋ ਇੰਨੇ ਗੁਣੀਵਾਨ ਦੋਵਾਂ ਦਾ ਇੱਕ ਵਧੀਆ ਕਪਲ ਵੀ ਬਣ ਗਏ, ਬੱਚੇ ਵੀ ਸੋਹਣੇ ਹੋ ਗਏ, ਹੈ ਨਾ। ਉਹਨਾਂ ਨੇ ਉਹਨਾਂ ਦੀ ਜ਼ਿੰਦਗੀ ਵਿੱਚ ਰੰਗ ਵਿੱਚ ਭੰਗ ਪਾਉਣ ਦੀ ਸੋਚੀ। ਉਸਨੇ ਕਿਹਾ, ਮੈਂ ਤੇ ਨਲ ਦੇ ਅੰਦਰ ਨਿਵਾਸ ਕਰਾਂਗਾ ਤੇ ਆਪਣੀ ਚਾਲ ਚੱਲ ਕੇ ਰਾਜ ਭਾਗ ਤੋਂ ਵਾਂਝਾ ਕਰ ਦੇਵੇਗਾ। ਜਿਵੇਂ ਕਹਿੰਦੇ ਨਾ ਵੀ ਉਹ ਬੜਾ ਗੁਣਵਾਨ ਸੀ, ਵਧੀਆ ਸੀ, ਪਤਾ ਨਹੀਂ ਉਹਦੀ ਮੱਤ ਕਿਵੇਂ ਫਿਰ ਗਈ। ਤੋ ਇਸੇ ਤਰ੍ਹਾਂ ਹੀ ਹੁੰਦਾ ਹੈ ਕਿ ਹਾਂ ਕਿ ਕਲਯੁੱਗ ਮੰਨ ਲਓ ਤੇ ਹਾਵੀ ਹੋ ਜਾਂਦਾ ਹੈ ਤੇ ਉਹ ਆਪ ਹੀ ਉਹਨੂੰ ਗਲਤ ਕੰਮਾਂ 'ਚ ਲਾ ਦਿੰਦਾ ਹੈਗਾ।
ਕਹਿੰਦਾ ਫਿਰ ਉਸਨੇ ਦਮਿਅੰਤੀ ਵੀ ਪਿਆਰ ਨਹੀਂ ਕਰੇਗੀ। ਉਹਨਾਂ ਨੂੰ ਇਹੋ ਹੀ ਨਾ ਵੀ ਜੇਕਰ ਮਤਲਬ ਨਲ ਜਿਹੜੇ ਹੈਗੇ ਮਾੜੇ ਕੰਮ ਕਰਨੇ ਸ਼ੁਰੂ ਕਰ ਦੇਗਾ ਜਾਂ ਕੁਛ ਵੀ ਹੈ, ਤੇ ਉਹ ਦਮਿਅੰਤੀ ਉਹਨੂੰ ਪਿਆਰ ਨਹੀਂ ਕਰੇਗੀ, ਦਮਿਅੰਤੀ ਨੂੰ ਛੱਡ ਦੇਵੇਗੀ। ਪਰ ਨਹੀਂ, ਪੁਰਾਣੇ ਸਮਿਆਂ 'ਚ ਸਤੀਵਰਤਾ ਬਹੁਤ ਜ਼ਿਆਦਾ ਹੁੰਦਾ ਸੀ। ਜਿਸ ਨੂੰ ਇੱਕ ਵਾਰੀ ਪਤੀ ਦੇ ਰੂਪ ਵਿੱਚ ਧਾਰਨ ਕਰ ਲਿਆ, ਉਹ ਐਂਡ ਤੱਕ ਉਹਦਾ ਸਾਥ ਦਿੰਦੀ ਸੀ, ਭਾਵੇਂ ਉਹ ਅਮੀਰ ਹੋਵੇ, ਗਰੀਬ ਹੋਵੇ, ਕਿਸੇ ਵੀ ਕੰਡੀਸ਼ਨ ਵਿੱਚ ਹੋ ਜੇ। ਠੀਕ ਹੈ। ਸਮਾਂ ਪਾ ਕੇ ਰਾਜਾ ਨਲ ਦੇ ਮਨ ਤੇ ਜੂਆ ਖੇਡਣ ਦਾ ਭੂਤ ਸਵਾਰ ਹੋ ਗਿਆ। ਉਸਨੇ ਆਪਣੇ ਛੋਟੇ ਭਰਾ ਪੁਸ਼ਕਰ, ਪੁਸ਼ਕਰ ਦਾ ਨਾਮ ਯਾਦ ਰੱਖਿਓ, ਪੁਸ਼ਕਰ ਦੇ ਨਾਲ ਜੂਆ ਖੇਡਣ ਲੱਗ ਪਿਆ। ਕਲਯੁੱਗ ਦੇ ਪ੍ਰਭਾਵ ਸਦਕਾ ਨਲ ਜੂਏ ਵਿੱਚ ਹਾਰਦਾ ਚਲਾ ਗਿਆ ਤੇ ਪੁਸ਼ਕਰ ਜਿੱਤਦਾ ਗਿਆ। ਜਦੋਂ ਦਮਿਅੰਤੀ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਉਸਨੇ ਨਲ ਨੂੰ ਜੂਏ ਖੇਡਣ ਤੋਂ ਰੋਕਿਆ, ਪਰ ਨਲ ਦੇ ਮਨ ਵਿੱਚ ਹਾਲਤ ਅਜਿਹੀ ਸੀ ਕਿ ਉਸ ਸਮੇਂ ਉਹ ਕਿਸੇ ਦੀ ਗੱਲ ਨੂੰ ਨਹੀਂ ਮੰਨ ਰਿਹਾ ਸੀ। ਦਮਿਅੰਤੀ ਨੇ ਆਉਣ ਵਾਲੇ ਮਾੜੇ ਸਮੇਂ ਦਾ ਅਨੁਮਾਨ ਕਰਕੇ ਆਪਣੇ ਦੋਹਾਂ ਬੱਚਿਆਂ ਨੂੰ ਪਿਤਾ ਕੋਲ ਭੇਜ ਦਿੱਤਾ। ਹੁਣ ਨਲ ਆਪਣਾ ਸਭ ਕੁਝ ਜੂਏ ਵਿੱਚ ਹਾਰ ਚੁੱਕਾ ਸੀ। ਬਸ ਉਹ ਆਪ ਸੀ ਤੇ ਇੱਕ ਦਮਿਅੰਤੀ। ਦੋਹਾਂ ਕੋਲ ਇੱਕ ਇੱਕ ਬਸਤਰ ਸੀ। ਪੁਸ਼ਕਰ ਨੇ ਨਲ ਦਾ ਰਾਜ ਜਿੱਤਣ ਪਿੱਛੋਂ ਜਨਤਾ ਨੂੰ ਹੁਕਮ ਕਰ ਦਿੱਤਾ ਕਿ ਜਿਹੜਾ ਵੀ ਨਲ ਅਤੇ ਦਮਿਅੰਤੀ ਨੂੰ ਕਿਸੇ ਪ੍ਰਕਾਰ ਦੀ ਸਹਾਇਤਾ ਦੇਵੇਗਾ, ਮੈਂ ਉਹਦਾ ਅੰਨ ਪਾਣੀ ਬੰਦ ਕਰ ਦੇਵਾਂਗਾ। ਨਲ ਆਪਣਾ ਰਾਜ ਛੱਡ ਕੇ ਜੰਗਲ ਜਾਣ ਲਈ ਤੁਰ ਪਿਆ ਤੇ ਦਮਿਅੰਤੀ ਵੀ ਉਸ ਨਾਲ ਤੁਰ ਪਈ। ਨਲ ਨੇ ਉਸ ਨੂੰ ਨਾ ਆਉਣ ਲਈ ਰੋਕਿਆ ਕਿ ਤੂੰ ਮੇਰੇ ਨਾਲ ਨਾ ਚੱਲ ਤੇ ਆਪਣੇ ਪਿਤਾ ਕੋਲ ਚਲੀ ਜਾ। ਜੰਗਲ 'ਚ ਰਹਿਣਾ ਬੜਾ ਮੁਸ਼ਕਲ ਹੋਵੇਗਾ, ਬਹੁਤ ਸਾਰੀਆਂ ਮੁਸ਼ਕਲਾਂ ਆਉਣਗੀਆਂ। ਚੰਗਾ ਹੋਵੇਗਾ ਕਿ ਤੂੰ ਇਸ ਦੁੱਖ ਦੀ ਘੜੀ ਵਿੱਚ, ਔਂਕੜ ਦੀ ਘੜੀ ਵਿੱਚ ਆਪਣੇ ਪਿਤਾ ਕੋਲ ਚਲੀ ਜਾ। ਪਰ ਅੱਗੇ ਸਤੀਵਰਤਾ ਦਮਿਅੰਤੀ ਨੇ ਕਿਹਾ ਕਿ ਉਹਨਾਂ ਦੋਹਾਂ ਨੇ ਵਿਆਹ ਸਮੇਂ ਦੁੱਖ ਸੁੱਖ ਵਿੱਚ ਇਕੱਠਿਆਂ ਰਹਿਣ ਦਾ ਪ੍ਰਣ ਕੀਤਾ ਸੀ, ਇਸ ਲਈ ਉਹ ਹਰ ਹਾਲ ਵਿੱਚ ਉਸਦੇ ਨਾਲ ਰਹੇਗੀ। ਉਹ ਕਦੇ ਵੀ ਆਪਣੇ ਪਤੀ ਨਾਲ ਤੋਂ ਜੁਦਾਈ ਬਰਦਾਸ਼ਤ ਨਹੀਂ ਕਰ ਸਕਦੀ। ਅੰਤ ਉਹ ਦੋਵੇਂ ਜੰਗਲ ਨੂੰ ਤੁਰ ਪਏ। ਨਲ ਅਤੇ ਦਮਿਅੰਤੀ ਕਈ ਦਿਨਾਂ ਤੱਕ ਭੁੱਖੇ ਭਾਣੇ ਰਹੇ। ਸਫ਼ਰ ਦੀ ਥਕਾਵਟ ਨੇ ਉਹਨਾਂ ਨੂੰ ਹਾਲ ਬੇਹਾਲ ਕਰ ਦਿੱਤਾ। ਇੱਕ ਸ਼ਾਮ ਉਹ ਇੱਕ ਧਰਮਸ਼ਾਲਾ ਨੇੜੇ ਠਹਿਰੇ ਹੋਏ ਸਨ। ਬਹੁਤ ਜ਼ਿਆਦਾ ਥਕਾਵਟ ਦੇ ਕਾਰਨ ਦਮਿਅੰਤੀ ਕੂਕ ਸੌ ਗਈ, ਪਰ ਨਲ ਚਿੰਤਾ ਕਰਕੇ ਰਾਜੇ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਸੋਚਣ ਲੱਗਾ ਕਿ ਜੇ ਦਮਿਅੰਤੀ ਮੇਰੇ ਨਾਲ ਰਵੇਗੀ ਤਾਂ ਉਹਨੂੰ ਬਹੁਤ ਸਾਰੇ ਦੁੱਖ ਝੱਲਣੇ ਪੈਣਗੇ। ਇਹ ਚੀਜ਼ ਨੂੰ ਸੋਚ ਕੇ ਹੀ ਉਸਨੇ ਦਮਿਅੰਤੀ ਨੂੰ ਸੁੱਤੀ ਪਈ ਛੱਡ ਦਿੱਤਾ। ਉਹਨੇ ਇਹ ਸੋਚਿਆ ਕਿ ਜਦੋਂ ਉਹ ਉੱਠੇਗੀ ਤਾਂ ਉਹ ਮੈਨੂੰ ਬੇਵਫਾ ਸਮਝੇਗੀ ਤੇ ਮੈਨੂੰ ਨਫ਼ਰਤ ਕਰੇਗੀ, ਤਾਂ ਉਹ ਆਪਣੇ ਪਿਤਾ ਕੋਲ ਵਾਪਸ ਚਲੇ ਜਾਏਗੀ। ਇਸ ਕਰਕੇ ਉਹਨੂੰ ਸੁੱਤੀ ਪਈ ਨੂੰ ਛੱਡ ਕੇ ਉਹ ਚਲਾ ਗਿਆ। ਸਵੇਰ ਹੋਣ ਤੇ ਜਦੋਂ ਦਮਿਅੰਤੀ ਜਾਗ ਖੁੱਲ੍ਹੀ ਤਾਂ ਆਪਣੇ ਨਾਲ ਰਾਜਾ ਨਲ ਨੂੰ ਨਾ ਵੇਖ ਕੇ ਉਸ ਦਾ ਮਨ ਤਰਾਟ ਤਰਾਟ ਹੋ ਗਿਆ। ਉਹ ਬਾਵਲੀ ਹੋਈ ਉਸ ਨੂੰ ਢੂੰਡਣ ਲਈ ਜੰਗਲ ਵੱਲ ਨੂੰ ਤੁਰ ਪਈ। ਅੰਤਾਂ ਦਾ ਵਿਰਲਾਪ ਵਿਰਲਾਪ ਕਰਦੀ ਹੋਈ ਕਦੇ ਰਾਜਾ ਨਲ ਨੂੰ ਪੁਕਾਰਦੀ, ਕਦੇ ਉੱਚੀ ਉੱਚੀ ਬੋਲ ਕੇ ਰਾਜਾ ਨਲ ਬਾਰੇ ਪੁੱਛਦੀ, ਕਦੇ ਆਪਣੇ ਆਪ ਨੂੰ ਕੋਸਦੀ। ਤੁਰਦਿਆਂ ਤੁਰਦਿਆਂ ਰਾਹ ਵਿੱਚ ਦਮਿਅੰਤੀ ਨੂੰ ਇੱਕ ਅਜਗਰ ਮਿਲਿਆ। ਅਜਗਰ ਹੁੰਦਾ ਜਿਹੜਾ ਸੱਪ ਦਾ ਬਹੁਤ ਵੱਡਾ ਰੂਪ ਹੋਵੇ, ਜਿਹੜਾ ਪੂਰੇ ਇਨਸਾਨ ਨੂੰ ਨਿਗਲ ਜਾਂਦਾ ਹੈ। ਐਨਾਕੋਂਡਾ ਸੁਣਿਆ ਹੋਏਗਾ ਤੁਸੀਂ। ਉਸਨੇ ਦਮਿਅੰਤੀ ਨੂੰ ਪੈਰਾਂ ਵੱਲੋਂ ਨਿਗਲਣਾ ਸ਼ੁਰੂ ਕਰ ਦਿੱਤਾ। ਇੱਕ ਸ਼ਿਕਾਰੀ ਆਇਆ, ਉਸਨੇ ਤਲਵਾਰ ਨਾਲ ਅਜਗਰ ਨੂੰ ਮਾਰ ਦਿੱਤਾ। ਪਰ ਉਸ ਦਾ ਰੰਗ ਰੂਪ ਵੇਖ ਕੇ ਦਮਿਅੰਤੀ ਦਾ ਤੇ ਉਸ ਦਾ ਵੀ ਮਨ ਮੈਲਾ ਹੋ ਗਿਆ। ਉਹਨੇ ਸੋਚਿਆ ਕਿ ਕਿਉਂ ਨਾ ਮੈਂ ਦਮਿਅੰਤੀ ਨੂੰ ਜਿਹੜਾ ਹੈਗਾ ਵਾ ਵੀ ਉਸ ਨੂੰ ਵੀ ਆਪਣੀ ਪਤਨੀ ਦੇ ਤੌਰ 'ਤੇ ਬਣਾ ਲਾਂ। ਪਰ ਦਮਿਅੰਤੀ 'ਚ ਕਿਉਂਕਿ ਉੱਚੇ ਆਚਰਣ ਦੀ ਮਾਲਕ ਦੀ ਕੁੜੀ ਸੀ ਉਹ, ਤਾਂ ਉਸ ਵਿੱਚ ਇੱਕ ਅਥਾਹ ਸ਼ਕਤੀ ਪੈਦਾ ਹੋਈ ਤੇ ਉਸਨੇ ਉਹਦੀ ਤਲਵਾਰ ਖੋਹ ਕੇ ਉਸ ਨੂੰ ਸ਼ਿਕਾਰੀ ਨੂੰ ਮਾਰ ਗਿਰਾਇਆ। ਰਾਜਾ ਨਲ ਦੀ ਭਾਲ ਵਿੱਚ ਦਮਿਅੰਤੀ ਰੋਂਦੀ ਕੁਰਲਾਉਂਦੀ ਜੰਗਲ ਵਿੱਚ ਭਟਕਦੀ ਰਹੀ। ਉਸ ਦੇ ਮਨ ਦੀ ਹਾਲਤ ਅਜਿਹੀ ਹੋ ਗਈ ਕਿ ਉਹ ਜੰਗਲ ਦੇ ਬਿਰਖਾਂ, ਬੂਟਿਆਂ, ਪਰਬਤਾਂ ਅੱਗੇ ਪੁਕਾਰ ਕਰਕੇ ਰਾਜਾ ਨਲ ਬਾਰੇ ਪੁੱਛਦੀ। ਜੰਗਲ ਵਿੱਚ ਉਸ ਨੂੰ ਕਈ ਰਿਸ਼ੀ ਮੁਨੀ ਮਿਲੇ, ਉਸ ਦਾ ਹਾਲ ਸੁਣ ਕੇ ਉਹਨੂੰ ਧੀਰਜ ਬਣਾਉਣ ਦੀ ਕੋਸ਼ਿਸ਼ ਕਰਦੇ। ਅੰਤ ਇੱਕ ਕਾਫਲੇ ਨਾਲ ਰਲ ਕੇ ਉਹ ਚੇਦੀ ਰਾਜ ਦੀ ਰਾਜਧਾਨੀ ਪਹੁੰਚ ਗਈ। ਇੱਥੋਂ ਦੀ ਰਾਜਮਾਤਾ ਦਮਿਅੰਤੀ ਦੀ ਮਾਸੀ ਸੀ। ਉਸਨੇ ਦਮਿਅੰਤੀ ਨੂੰ ਆਪਣਾ ਤੇ ਪਿਆਰ ਨਾਲ ਆਪਣੇ ਕੋਲ ਰੱਖਿਆ। ਕੁਝ ਦਿਨਾਂ ਪਿੱਛੋਂ ਰਾਜਾ ਮਾਤਾ ਨੇ ਦਮਿਅੰਤੀ ਨੂੰ ਉਸਦੇ ਪਿਤਾ ਕੋਲ ਪਹੁੰਚਾ ਦਿੱਤਾ। ਦਮਿਅੰਤੀ ਦੇ ਪਿਤਾ ਨੇ ਆਪਣੇ ਰਾਜ ਦਰਬਾਰ ਦੇ ਬ੍ਰਾਹਮਣ ਰਾਜਾ ਨਲ ਦੀ ਭਾਲ ਵਿੱਚ ਚਾਰ ਚੁਫੇਰੇ ਤੋਰ ਦਿੱਤੇ। ਉੱਧਰ ਰਾਜਾ ਨਲ ਅਨੇਕ ਤਰ੍ਹਾਂ ਦੇ ਕਸ਼ਟ ਝੱਲਦਾ ਹੋਇਆ ਰਾਜਾ ਰਿਤੂਪਰਣ ਕੋਲ ਚਲਾ ਗਿਆ। ਰਾਜਾ ਨਲ ਘੋੜੇ ਹਿੱਕਣ ਦਾ ਮਾਹਰ ਹੋਣ ਕਰਕੇ ਭੇਸ ਬਦਲ ਕੇ ਘੋੜਿਆਂ ਦੇ ਵਾਹਕ ਵਜੋਂ ਨੌਕਰੀ ਕਰਨ ਲੱਗਾ। ਅਨੇਕਾਂ ਮੁਸ਼ਕਲਾਂ ਨੂੰ ਝੱਲਦਾ ਹੁਣ ਉਸ ਦੀ ਹਾਲਤ ਇੰਨੀ ਖਰਾਬ ਹੋ ਗਈ ਸੀ ਕਿ ਉਹਦਾ ਖੂਬਸੂਰਤ ਸਰੀਰ ਨੂੰ ਕੋਈ ਪਛਾਣ ਨਾ ਸਕਿਆ। ਇਸ ਦੌਰਾਨ ਜਿਹੜਾ ਰਾਜਾ ਭੀਮ ਸੀ, ਭੀਮ ਜਿਹੜਾ ਜਾਣੀ ਕਿ ਲੜਕੀ ਦਾ ਜਿਹੜਾ ਪਿਓ ਸੀ, ਇੱਕ ਬ੍ਰਾਹਮਣ ਦਾ ਰਾਜਾ ਰਿਤੂਪਰਣ ਕੋਲ ਆਇਆ। ਰਾਜਾ ਨਲ ਜੋ ਉੱਥੇ ਘੋੜਿਆਂ ਦੇ ਵਾਹਕ ਦੇ ਭੇਸ ਵਿੱਚ ਰਹਿੰਦਾ ਸੀ, ਨਾਲ ਨਾਲ ਗੱਲਬਾਤ ਕਰਦਿਆਂ ਉਸਨੇ ਬ੍ਰਾਹਮਣ ਨੂੰ ਸ਼ੱਕ ਹੋ ਗਿਆ ਕਿ ਰਾਜਾ ਨਲ ਹੈ। ਉਸਨੇ ਵਾਪਸ ਜਾ ਕੇ ਉਸ ਦਾ ਹੁਲੀਆ ਦਮਿਅੰਤੀ ਨੂੰ ਦੱਸ ਦਿੱਤਾ। ਦਮਿਅੰਤੀ ਨੇ ਰਾਜਾ ਨਲ ਨੂੰ ਮੁੜ ਮਿਲਣ ਲਈ ਅਤੇ ਉਸ ਦੇ ਰਾਜਾ ਨਲ ਹੋਣ ਬਾਰੇ ਪੂਰੀ ਤਸੱਲੀ ਕਰ ਲਈ। ਇੱਕ ਫਿਰ ਸਵੰਬਰ ਦਾ ਐਲਾਨ ਕੀਤਾ ਹੈ ਨਾ। ਤੇ ਉੱਥੇ ਵੀ ਉਹਨੇ ਇੱਕ ਤਰਕੀਬ ਅਪਣਾਈ। ਉਹਨੂੰ ਪਤਾ ਸੀ ਉਹਦਾ ਪਤੀ ਹੀ ਇੰਨੇ ਸਮੇਂ ਵਿੱਚ ਉਹਦੇ ਕੋਲ ਆ ਸਕਦਾ ਹੈਗਾ ਵਾ। ਇਸ ਸਵੰਬਰ ਵਿੱਚ ਪਹੁੰਚਣ ਲਈ ਕੇਵਲ ਇੱਕ ਦਿਨ ਦਾ ਸਮਾਂ ਰੱਖਿਆ। ਇਸ ਨੇ ਸਵੰਬਰ ਦਾ ਸੁਨੇਹਾ ਕੇਵਲ ਰਾਜਾ ਰਿਤੂਪਰਣ ਨੂੰ ਹੀ ਭੇਜਿਆ। ਰਿਤੂਪਰਣ ਬੜਾ ਹੈਰਾਨ ਹੋਇਆ ਕਿਉਂਕਿ ਸਵੰਬਰ ਪਹੁੰਚਣ ਲਈ ਸਮਾਂ ਬਹੁਤ ਥੋੜ੍ਹਾ ਸੀ। ਰਾਜਾ ਨਲ ਨੇ ਰਿਤੂਪਰਣ ਨੂੰ ਕਿਹਾ ਕਿ ਫਿਕਰ ਨਾ ਕਰੇ, ਉਹ ਰਿਤੂਪਰਣ ਨੂੰ ਸਵੰਬਰ ਵਿੱਚ ਠੀਕ ਸਮੇਂ ਪਹੁੰਚਾ ਦੇਵੇਗਾ। ਅਸਲ ਵਿੱਚ ਦਮਿਅੰਤੀ ਨੇ ਇਹ ਸਵੰਬਰ ਜਿਹੜਾ ਸੀ ਰਾਜਾ ਨਲ ਦੀ ਪਛਾਣ ਕਰਨ ਲਈ ਰੱਖਿਆ ਸੀ। ਦਮਿਅੰਤੀ ਨੂੰ ਭਰੋਸਾ ਸੀ ਕਿ ਰਾਜਾ ਨਲ ਹੀ ਇੰਨੇ ਥੋੜ੍ਹੇ ਸਮੇਂ ਵਿੱਚ ਇੰਨੀ ਦੂਰ ਘੋੜੇ ਨੂੰ ਭਜਾ ਕੇ ਲਿਆ ਸਕਦਾ ਹੈ। ਜਦੋਂ ਰਿਤੂਪਰਣ ਨੇ ਨਲ ਨੂੰ ਇਤਨੀ ਤੇਜ਼ ਘੋੜੇ ਦੌੜਾਉਂਦਿਆਂ ਵੇਖਿਆ ਤਾਂ ਉਹ ਬਹੁਤ ਪ੍ਰਭਾਵਿਤ ਹੋਇਆ। ਉਸਨੇ ਨਲ ਨੂੰ ਕਿਹਾ ਕਿ ਉਹ ਘੋੜੇ ਦੌੜਾਉਣ ਦੀ ਕਲਾ ਮੈਨੂੰ ਸਿਖਾ ਦੇਵੇ ਅਤੇ ਇਸ ਦੇ ਬਦਲੇ ਉਹ ਰਾਜੇ ਨੂੰ ਜੂਆ ਖੇਡਣ ਦੀ ਕਲਾ ਸਿਖਾਵੇਗਾ। ਰਿਤੂਪਰਣ ਜੂਆ ਖੇਡਣ 'ਚ ਬਹੁਤ ਮਾਹਰ ਸੀ। ਰਿਤੂਪਰਣ ਨੇ ਰਾਜਾ ਨਲ ਨੂੰ ਜੂਏ ਦੇ ਸਾਰੇ ਗੁਰ ਦੱਸੇ ਤੇ ਉੱਧਰੋਂ ਨਲ ਨੇ ਉਸਨੂੰ ਘੋੜੇ ਦੌੜਾਉਣ ਦਾ ਭੇਦ ਦੱਸਿਆ।
ਅਖੀਰ ਸਮੇਂ ਸਿਰ ਰਿਤੂਪਰਣ ਅਤੇ ਰਾਜਾ ਨਲ, ਜੋ ਉਸ ਵੇਲੇ ਵਾਕ ਦੇ ਰੂਪ ਵਿੱਚ ਸੀ, ਰਾਜਾ ਭੀਮ ਦੇ ਨਗਰੀ ਪੁੱਜ ਗਏ। ਉੱਥੇ ਰਾਜਾ ਨਲ ਨੂੰ ਕੋਈ ਪਛਾਣ ਨਾ ਸਕਿਆ। ਇੱਥੋਂ ਦਮਿਅੰਤੀ ਨੇ ਇੱਕ ਦਾਸੀ ਰਾਹੀਂ ਰਾਜਾ ਨਲ ਨਾਲ ਸੰਪਰਕ ਕੀਤਾ। ਰਾਜਾ ਨਲ ਦਮਿਅੰਤੀ ਨੂੰ ਸਵੰਬਰ ਰਚਣ ਤੇ ਬੜਾ ਦੁਖੀ ਸੀ, ਪਰ ਜਦੋਂ ਉਹਨੂੰ ਇਹ ਦੁੱਖ ਸੀ ਨਾ ਕਿ ਵੀ ਤੂੰ ਮੇਰੇ ਨਾਲ ਵਿਆਹੀ ਹੋਈ ਸੀ, ਫਿਰ ਤੂੰ ਦੁਬਾਰਾ ਕਿਉਂ ਸਵੰਬਰ ਰਚ ਰਹੀ ਆ? ਪਰ ਜਦੋਂ ਉਹਨੂੰ ਅਸਲੀ ਗੱਲ ਦਾ ਪਤਾ ਲੱਗਾ ਕਿ ਇਹ ਸਾਰੀ ਯੋਜਨਾ ਸਿਰਫ ਨਲ ਨੂੰ ਲੱਭਣ ਵਾਸਤੇ ਬਣਾਈ ਸੀ, ਤਾਂ ਉਹਦਾ ਸ਼ੱਕ ਦੂਰ ਹੋ ਗਿਆ। ਰਾਜਾ ਨਲ ਦੇ ਦਮਿਅੰਤੀ ਅਤੇ ਬੱਚਿਆਂ ਦੇ ਪੁਨਰਮੇਲ ਹੋਣ ਨਾਲ ਸਾਰੇ ਬੜੇ ਖੁਸ਼ ਹੋਏ ਤੇ ਇਸ ਖੁਸ਼ੀ ਵਿੱਚ ਰਾਜਾ ਭੀਮ ਨੂੰ ਕਈ ਸਮਾਗਮ ਕੀਤੇ। ਕੁਝ ਸਮੇਂ ਪਿੱਛੋਂ ਰਾਜਾ ਨਲ ਆਪਣੇ ਭਰਾ ਪੁਸ਼ਕਰ ਕੋਲ ਗਿਆ ਅਤੇ ਉਸਨੇ ਜੂਆ ਖੇਡਣ ਦਾ ਦੁਬਾਰਾ ਵੰਗਾਰਿਆ। ਜੂਏ ਦੀ ਨਵੀਂ ਸਿੱਖੀ ਕਲਾ ਕਾਰਨ ਉਸਨੇ ਪੁਸ਼ਕਰ ਤੋਂ ਨਾ ਕੇਵਲ ਆਪਣਾ ਹਾਰਿਆ ਹੋਇਆ ਰਾਜ ਭਾਗ ਹੀ ਮੁੜ ਜਿੱਤ ਲਿਆ, ਸਗੋਂ ਪੁਸ਼ਕਰ ਦਾ ਵੀ ਸਾਰਾ ਰਾਜ ਹਾਸਲ ਕਰ ਲਿਆ। ਪਰ ਉਹ ਰਾਜਾ ਨਲ ਵਾਂਗੂ ਦੁਸ਼ਟ ਨਹੀਂ, ਸੌਰੀ, ਪਰ ਨਾ ਜਿਹੜਾ ਰਾਜਾ ਨਲ ਆ, ਪੁਸ਼ਕਰ ਵਾਂਗ ਦੁਸ਼ਟ ਨਹੀਂ ਸੀ। ਉਸਨੇ ਸੱਜਣਤਾ ਵਿਖਾਉਂਦੇ ਹੋਏ ਪੁਸ਼ਕਰ ਨੂੰ ਉਸਦਾ ਰਾਜ ਵਾਪਸ ਕਰ ਦਿੱਤਾ। ਇਸ ਪਿੱਛੋਂ ਸਾਰੇ ਖੁਸ਼ੀ-ਖੁਸ਼ੀ ਰਹਿਣ ਲੱਗ ਪਏ ਤੇ ਦਮਿਅੰਤੀ ਅਤੇ ਨਲ ਦਾ ਆਪਸੀ ਪਿਆਰ ਇੰਨੇ ਦੁੱਖਾਂ ਕਸ਼ਟਾਂ ਵਿੱਚ ਲੰਘ ਕੇ ਵੀ ਸਗੋਂ ਹੋਰ ਵੱਧ ਗਿਆ। I hope ਤੁਹਾਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ ਤੇ ਤੁਹਾਨੂੰ ਕਾਫੀ ਕੁਝ ਇਹ ਤੋਂ ਸਿੱਖਣ ਨੂੰ ਵੀ ਮਿਲਿਆ ਹੋਵੇਗਾ। Thanks ਬੇਟਾ।